ਤੂੰ ਸਾਨੂੰ ਉਹਨਾਂ ਚੋਂ ਨਾ ਸਮਝ ਲਈਂ ਕਿ ਤੂੰ ਉੱਥੋਂ ਕਹੇਂਗਾ ਅਸੀਂ ਪਰਚਾ ਦੇ ਦੇਣਾ ਤਾਂ ਮੈਂ ਹੱਥ ਜੋੜ ਕੇ ਤੇਰੇ ਅੱਗੇ ਖਲੋ ਜਾਊਂਗਾ। ਇਹ ਪੰਜਾਬ ਦੇ ਲੋਕ ਹੀ ਹੈ ਭਾਈ, ਇਹ ਜੇ ਦਬਣ ਵਾਲੇ ਹੋ ਤੁਸੀਂ, ਫਿਰ ਛੱਡੋ ਜੈਕਾਰਾ। ਹੁਣ ਕੱਲਾ ਜੈਕਾਰਾ ਨਹੀਂ ਛੱਡਣਾ, ਮੁੱਛਾਂ ਨੂੰ ਜਰਾ ਵੱਟ ਵੀ ਟਿਕਾ ਕੇ ਦਿਓ, ਮਾੜਾ ਜਿਹਾ ਪਤਾ ਲੱਗੇ। ਬੋਲੇ ਸੋ ਨਿਹਾਲ। ਓਏ ਮਜੀਠੀਆ ਨਹੀਂ, ਇਹ ਕੱਲੇ ਕੱਲੇ।
ਪਰ ਗਿਆਨੀ ਰਘਬੀਰ ਸਿੰਘ ਨੂੰ ਜਦੋਂ ਅਕਾਲ ਤਖਤ ਦੇ ਜਥੇਦਾਰ ਤੋਂ ਲਾਹਿਆ ਗਿਆ ਸੀ, ਉਦੋਂ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇਹਨਾਂ ਬਾਦਲਕਿਆਂ ਦੇ ਵਿੱਚ ਅੱਜ ਤੱਕ ਰਿਹਾ। ਚਲੋ ਮੈਂ ਕਹਿੰਦਾ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ ਤੇ ਧੰਨਵਾਦ ਆ ਉਹਨਾਂ ਦਾ। ਖਬਰ ਜੁੜੀ ਅੱਜ ਸੁਖਬੀਰ ਸਿੰਘ ਬਾਦਲ ਦੇ ਨਾਲ ਬਿਕਰਮ ਸਿੰਘ ਮਜੀਠੀਆ ਤੇ ਵਿਰਸਾ ਸਿੰਘ ਵਲਟੋਹਾ। ਤੁਹਾਨੂੰ ਕਰਤੂਤਾਂ ਦੱਸਦੇ ਆ ਕਿ ਇਹ ਕਿਵੇਂ ਅੱਜ ਜਿਹੜਾ ਕਿ 2027 ਦੇ ਇਲੈਕਸ਼ਨ ਨੂੰ ਲੈ ਕੇ ਜਿਹੜਾ ਪੱਬਾਂ ਭਾਰ ਹੋਏ ਫਿਰਦੇ ਆ ਕਿ ਅਸੀਂ ਕਿਵੇਂ ਮੁੱਖ ਮੰਤਰੀ ਬਣੀਏ, ਕਿਵੇਂ ਸੱਤਾ ਦੇ ਵਿੱਚ ਆਈਏ। ਸੱਤਾ ਦਾ ਨਸ਼ਾ ਇਹਨਾਂ ਨੂੰ ਐਡਾ ਗਰੂਰ ਹੋਇਆ ਪਿਆ ਗਾ। ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਵੇਖਿਆ ਹੋਣਾ, ਇੱਕ ਆਹ ਰੈਲੀ ਲੰਘ ਕੇ ਗਈ ਆ ਇਹਨਾਂ ਦੀ, ਸੁਖਬੀਰ ਬਾਦਲ ਦੀ, ਅਕਾਲੀ ਦਲ ਦੀ, ਆਪਾਂ ਕਹਿ ਨਹੀਂ ਸਕਦੇ ਬਾਦਲ ਪਰਿਵਾਰ ਦੀ। ਉਹਦੇ ਵਿੱਚ ਕਬੱਡੀ ਖਿਡਾਰੀ ਨੂੰ ਜਿਹੜਾ ਦੇ ਕੇ ਰੁਪਈਏ ਸਟੇਜ ਤੇ ਬੁਲਾਇਆ ਗਿਆ ਕਿ ਜੀ ਅਸੀਂ ਆਹ ਕਬੱਡੀ ਖਿਡਾਰੀ ਸਾਡੇ ਨਾਲ ਆ, ਆਹ ਫਲਾਨਾ ਵੀ ਸਾਡੇ ਨਾਲ ਆ। ਜਿਹੜਾ ਇਹਨਾਂ ਨੂੰ ਲੱਗਦਾ ਕਿ ਇਹ ਮਸ਼ਹੂਰ ਬੰਦਾ ਗਾ, ਉਹਨੂੰ ਇਹ ਸਟੇਜ ਤੇ ਲੈ ਕੇ ਆਉਂਦੇ ਆ ਤਾਂ ਕਿ ਲੋਕ ਉਹਨਾਂ ਤੋਂ ਪ੍ਰਭਾਵਿਤ ਹੋਣ। ਤੇ ਦੂਸਰੇ ਪਾਸੇ ਜਿਹੜਾ ਇਹਨਾਂ ਨੇ ਗੱਪਾਂ ਮਾਰੀਆਂ ਉੱਥੇ, ਅਸੀਂ ਜੀ ਕਬੱਡੀ ਕੱਪ ਕਰਵਾਇਆ ਕਰਾਂਗੇ, ਅਸੀਂ ਜੀ ਖੇਡਾਂ ਕਰਵਾਇਆ ਕਰਾਂਗੇ, ਅਸੀਂ ਘੋੜਿਆਂ ਦੀ ਦੌੜਾਂ ਕਰਵਾਇਆ ਕਰਾਂਗੇ, ਅਸੀਂ ਕਬੂਤਰਬਾਜ਼ੀ ਕਰਵਾਇਆ ਕਰਾਂਗੇ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਐਡੇ ਐਡੇ ਝੂਠ ਤੇ ਗੱਪ ਮਾਰਦੇ ਨੂੰ, ਫਰੇਬੀਆਂ ਨੂੰ? ਇਹਨਾਂ ਨੇ ਇਹ ਨਹੀਂ ਕਿਹਾ ਕਿ ਕੋਈ ਚੰਗਾ ਹਸਪਤਾਲ ਬਣਾਵਾਂਗੇ, ਇਹਨਾਂ ਨੇ ਇਹ ਨਹੀਂ ਕਿਹਾ ਕਿ ਚੰਗੇ ਰੁਜ਼ਗਾਰ ਦੇ ਲਈ ਜਿਹੜਾ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਊਗਾ, ਚੰਗੇ ਸਕੂਲ ਬਣਾਏ ਜਾਣਗੇ ਤੇ ਜਾਂ ਆਪਾਂ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਪਰ ਇਹ ਗੱਲ ਨਹੀਂ ਕਰਨੀ ਇਹਨਾਂ ਨੇ, ਜਿਹੜਾ ਕਿ ਲੋਕਾਂ ਨੂੰ ਕਿਵੇਂ ਭਰਮਾਉਣਾ ਗਾ ਕਿ ਲੋਕ ਕਿੱਥੇ ਖੜ੍ਹੇ ਆ, ਲੋਕਾਂ ਦੀ ਮਾਨਸਿਕਤਾ ਦੇਖਦੇ ਆ ਕਿ ਲੋਕ ਆਟਾ ਦਾਲ ਸਕੀਮ ਤੇ ਲੱਗੇ ਖੜ੍ਹੇ ਆ, ਲੋਕ ਕਬੂਤਰਾਂ ਦੀ ਬਾਜ਼ੀ ਤੇ ਲੱਗੇ ਖੜ੍ਹੇ ਆ, ਲੋਕ ਜਿਹੜਾ ਕਿ ਇਹਨਾਂ ਦੇ ਨਾਲ ਜੁੜੇ ਹੋਏ ਆ, ਜਾਂ ਫਿਰ ਅਸੀਂ ਜੀ ਗੈਂਗਸਟਰ ਕਰ ਦਾਂਗੇ, ਖਤਮ ਕਰ ਦਾਂਗੇ। ਕਹਿਣ ਦਾ ਭਾਵ ਕਿ ਇਹਨਾਂ ਤੇ ਪਹਿਲਾਂ ਇਹਨਾਂ ਨੇ ਬੇਅਦਬੀ ਦੇ ਮੁੱਦਿਆਂ ਤੇ ਸਿਆਸਤ ਕੀਤੀ ਆ, ਕਦੇ ਨਸ਼ੇ ਦੇ ਮੁੱਦੇ ਤੇ ਸਿਆਸਤ ਕਰਦੇ ਆ, ਹੁਣ ਗੈਂਗਸਟਰ ਦੇ ਮੁੱਦੇ ਤੇ ਸਿਆਸਤ ਕਰਦੇ ਆ, ਕਦੇ ਕਿਸੇ ਤੇ, ਕਦੇ ਕਿਸੇ ਤੇ। ਤੁਹਾਨੂੰ ਮੈਂ ਇੱਕ ਦੋ ਵੀਡੀਓ ਵੀ ਸੁਣਾਊਂਗਾ। ਗਿਆਨੀ ਰਘਬੀਰ ਸਿੰਘ ਦਾ ਬਿਆਨ ਆ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਆ ਤੇ ਹੈੱਡ ਗ੍ਰੰਥੀ ਮੌਜੂਦਾ ਸ੍ਰੀ ਦਰਬਾਰ ਸਾਹਿਬ ਦਾ ਬਿਆਨ ਆ ਕਿ ਇਹ ਬਾਦਲ ਲਾਣਾ ਕਿ ਸ਼੍ਰੋਮਣੀ ਕਮੇਟੀ 5-5 ਲੱਖ ਰੁਪਈਆ ਲੈਂਦੀ ਆ ਇੱਕ ਸ੍ਰੀ ਅਖੰਡ ਸਾਹਿਬ ਪਾਠ ਜਿਹੜਾ ਪ੍ਰਕਾਸ਼ ਕਰਵਾਏ ਦਾ 5-5 ਲੱਖ ਰੁਪਈਆ। ਹੁਣ ਤੁਸੀਂ ਆਪ ਦੇਖ ਲਓ ਕਿ ਜਿਹੜਾ ਕਿ ਇਹ 5-5 ਲੱਖ ਰੁਪਈਆ ਉਹਨਾਂ ਲੋਕਾਂ ਤੋਂ ਲੈਂਦੀ ਆ ਜਿਨ੍ਹਾਂ ਲੋਕਾਂ ਦੇ ਕੋਲੇ ਰੁਪਈਆ ਗਾ। ਇੱਕ ਪਾਸੇ ਅਰਬਾਂ ਦੀ ਗੋਲਕ ਆ ਤੇ ਦੂਸਰੇ ਪਾਸੇ ਉਹ 5-5 ਲੱਖ ਦਾ ਚੜ੍ਹਾਵਾ, ਪਤਾ ਨਹੀਂ ਕਿੰਨਾ ਕੁ ਅਰਬਾਂ ਕਰੋੜਾਂ ਰੁਪਈਆ ਉੱਥੇ ਲੁੱਟ ਲੁੱਟ ਕੇ ਜਿਹੜਾ ਬਾਦਲ ਦੀਆਂ ਰੈਲੀਆਂ ਦੇ ਵਿੱਚ ਵਰਤਿਆ ਜਾਂਦਾ ਰੁਪਈਆ ਸਾਰਾ ਇਹ।
ਕਦੇ ਕਿਸੇ ਗਰੀਬ ਦੇ ਮੂੰਹ ਵੱਲ ਨਹੀਂ ਦੇਖਿਆ ਜਾਂਦਾ, ਕਦੇ ਗਰੀਬ ਦਾ ਜਿਹੜਾ ਕੁੜੀਆਂ ਦੇ ਵਿਆਹ ਨਹੀਂ ਕੀਤੇ ਜਾਂਦੇ, ਗਰੀਬ ਦੇ ਕਿਤੇ ਦਵਾਈ ਜੋਗੇ ਰੁਪਈਏ ਨਹੀਂ ਦਿੱਤੇ ਜਾਂਦੇ ਸ਼੍ਰੋਮਣੀ ਕਮੇਟੀ ਵੱਲੋਂ। ਗਰੀਬ ਮਾਰੇ ਆ। ਸਿੱਖ ਨੌਜਵਾਨ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਅਨੇਕਾਂ ਕੁਰਬਾਨੀਆਂ ਕਰਨ ਦੇ ਬਾਵਜੂਦ ਇਸ ਸ਼੍ਰੋਮਣੀ ਕਮੇਟੀ ਨੇ ਇੱਕਾ ਦੁੱਕਾ ਨੂੰ ਛੱਡ ਕੇ ਕਿਸੇ ਦੀ ਬਾਂਹ ਨਹੀਂ ਫੜੀ। ਕਦੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਇਹਨਾਂ ਦੇ ਕੋਲੇ, ਇਹਨਾਂ ਦੇ ਕੋਲੇ ਕੋਈ ਹੋਰ ਮੁੱਦਾ ਨਹੀਂ, ਸਿਰਫ ਆਹ ਇੱਕ ਦੋ ਮੁੱਦੇ ਨੇ। ਮੈਂ ਤੁਹਾਨੂੰ ਇੱਕ ਦੋ ਵੀਡੀਓ ਸੁਣਾਉਣਾਗਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਹੁਣ ਤੁਹਾਨੂੰ ਮਜੀਠੀ ਦੀ ਗੱਲ ਸੁਣਾਉਣਾ, ਮਜੀਠੀ ਨੇ ਰੈਲੀ ਦੌਰਾਨ ਕੀ ਕਿਹਾ, ਉਹ ਤੁਹਾਨੂੰ ਪਹਿਲਾਂ ਮੈਂ ਬਿਆਨ ਸੁਣਾ ਦਿਆਂ।
ਸਮਝ ਲਈ, ਇੱਥੇ ਰਾਤ ਦੇ ਹਨੇਰੇ 'ਚ ਤੂੰ ਉਹਨੂੰ ਡਰਾ ਕੇ ਤੈਨੂੰ ਮਿਲ ਜਾਂਦਾ ਪਾਰਟੀ, ਕਈ ਪ੍ਰਧਾਨ ਪਾਰਟੀਆਂ ਦੇ ਕਾਂਗਰਸੀ ਤੂੰ ਕਈ ਦਬਾਏ ਆ। ਤੂੰ ਸਾਨੂੰ ਉਹਨਾਂ ਚੋਂ ਨਾ ਸਮਝ ਲਈ ਕਿ ਤੂੰ ਉੱਥੋਂ ਕਹੇਂਗਾ ਹੀ ਪਰਚਾ ਦੇ ਦੇਣਾ ਤਾਂ ਮੈਂ ਹੱਥ ਜੋੜ ਕੇ ਤੇਰੇ ਅੱਗੇ ਖਲੋ ਜਾਊਂਗਾ। ਇਹ ਪੰਜਾਬ ਦੇ ਲੋਕ ਕੀ ਹੈ ਭਾਈ, ਇਹ ਜੇ ਦਬਣ ਵਾਲੇ ਹੋ ਤੁਸੀਂ, ਫਿਰ ਛੱਡੋ ਜਕਾਰਾ। ਹੁਣ ਕੱਲਾ ਜਕਾਰਾ ਨਹੀਂ ਛੱਡਣਾ, ਮੁੱਛਾਂ ਨੂੰ ਜਰਾ ਵੱਟ ਵੀ ਟਿਕਾ ਕੇ ਦਿਓ, ਮਾੜਾ ਜਿਹਾ ਪਤਾ ਲੱਗੇ। ਬੋਲੇ ਸੋ ਨਿਹਾਲ। ਓਏ ਮਜੀਠੀਆ ਨਹੀਂ, ਇਹ ਕੱਲੇ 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 ਟੱਕਰਨਗੇ ਤੇ।
ਆ ਮਜੀਠੀਆ ਫੁਕਰਾ, ਤੁਸੀਂ ਵੇਖਿਆ ਕਿ ਜੈਕਾਰਾ ਛੱਡੋ, ਕਿਸੇ ਨੇ ਜੈਕਾਰਾ ਨਹੀਂ ਛੱਡਿਆ, ਬੇਸ਼ਰਮ ਨੇ ਫਿਰ ਆਪੇ ਜੈਕਾਰਾ ਛੱਡ ਦਿੱਤਾ ਕਿ ਮੁੱਛਾਂ ਨੂੰ ਤਾ ਦੇਣਾ ਬੜੀ ਸ਼ਰਮ ਵੀ ਬਹੁਤ, ਪਤਾ ਨਹੀਂ ਕੀ ਤੁਸੀਂ ਜੰਗ ਜਿੱਤ ਲੈਣੀ ਹੈ ਮੁੱਛਾਂ ਨੂੰ ਤਾ ਦੇ ਕੇ। ਨੌਜਵਾਨੀ ਦਾ ਘਾਣ ਕਰਕੇ ਤੂੰ ਅੰਦਰ ਗਿਆ ਸੀ, ਚਿੱਟੇ ਦਾ ਤੂੰ ਵਪਾਰੀ ਆ, ਚਿੱਟੇ ਦਾ ਤੂੰ ਸੌਦਾਗਰ ਆ, ਤੇ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ ਕਿ ਮੈਨੂੰ ਰਾਜਾ ਵੜਿੰਗ ਨਾ ਸਮਝ ਲਈ ਜਾਂ ਹੋਰ ਕਾਂਗਰਸੀ ਦੱਬ ਲਏ। ਭਗਵੰਤ ਮਾਨ ਨੂੰ ਕਹਿ ਰਹੇ ਆ ਕਿ ਤੂੰ 7 ਮਹੀਨੇ ਜੇਲ੍ਹ ਦੇ ਵਿੱਚ ਰਿਹਾ, ਚੀਕਾਂ ਮਾਰ ਰਿਹਾ ਸੀ, ਚੰਘਿਆੜਾਂ ਮਾਰ ਰਿਹਾ ਸੀ, ਉਸ ਗੁਰਵਿੰਦਰ ਸਾਧ ਦੇ ਜਾ ਕੇ ਡੇਰੇ ਡਿੱਗਿਆ ਤੂੰ ਰਾਧਾ ਸੁਆਮੀ ਦੇ, ਤੇ ਉਸ ਪਖੰਡੀ ਦੇ ਡੇਰੇ ਦੇ ਵਿੱਚ ਜਾ ਕੇ ਤੂੰ ਜਿਹੜਾ ਕਿ ਪਹਿਲਾਂ ਤੁਸੀਂ ਇਹਨਾਂ ਜਿਹੜਾ ਕਿ ਇਹਨਾਂ ਦਾ ਤੁਸੀਂ ਜੜ ਲਾਈ ਆ, ਇਹਨਾਂ ਪਖੰਡੀ ਸਾਧਾਂ ਨੂੰ ਤੁਸੀਂ ਸਿਰ ਦੇ ਉੱਪਰ ਚੜ੍ਹਾਇਆ ਗਾ। ਤੁਸੀਂ ਤੁਹਾਡੀ ਦੇਣ ਆ ਇਹ, ਤੁਹਾਡੀਆਂ ਕਰਤੂਤਾਂ ਨੇ ਇਹ ਤੁਹਾਡੀਆਂ, ਜਿਹੜਾ ਕਿ ਤੁਸੀਂ ਡੇਰਾਵਾਦ ਖੜ੍ਹਾ ਕੀਤਾ ਗਾ, ਤੇ ਉਹੀ ਡੇਰਾਵਾਦ ਅੱਜ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਬਹਿ ਗਿਆ, ਤੇ ਉਹੀ ਤੁਸੀਂ ਪ੍ਰਫੁੱਲਤ ਦੁਬਾਰੇ ਕਰ ਰਹੇ ਹੋ। ਉਸ ਰਾਧਾ ਸੁਆਮੀ ਹੋਵੇ, ਚਾਹੇ ਸੌਦਾ ਸਾਧ ਹੋਵੇ, ਚਾਹੇ ਭਨਿਆਰਾ ਹੋਵੇ, ਚਾਹੇ ਨੂਰ ਮਹਿਲੀਆ ਹੋਵੇ, ਚਾਹੇ ਰਾਮਪਾਲ ਹੋਵੇ, ਚਾਹੇ ਆਸਾ ਰਾਮ ਹੋਵੇ, ਚਾਹੇ ਕੋਈ ਹੋਰ ਹੋਵੇ, ਸ਼ਰਮ ਆਉਣੀ ਚਾਹੀਦੀ ਇਹਨੂੰ ਕਿ ਅਸੀਂ ਫਲਾਨਾ ਕਰ ਦਾਂਗੇ, ਧਮਕਾ ਕਰ ਦਾਂਗੇ। ਤੇ ਇੱਥੋਂ ਤੱਕ ਕਿ ਗਿਆਨੀ ਰਘਬੀਰ ਸਿੰਘ ਨੇ ਇਹ ਗੱਲ ਕਹੀ ਆ, ਇਹ ਗੱਲ ਕਹੀ ਆ ਗਿਆਨੀ ਰਘਬੀਰ ਸਿੰਘ ਨੇ ਕਿ ਜਿਹੜੀ ਪੋਸ਼ਾਕ ਆ ਉਹ ਵੀ ਜਿਹੜਾ ਸੁਖਬੀਰ ਬਾਦਲ ਲਿਆਉਂਦਾ ਰਿਹਾ। ਇੱਥੋਂ ਤੱਕ ਕਿ ਗਿਆਨੀ ਰਘਬੀਰ ਸਿੰਘ ਹੈੱਡ ਗ੍ਰੰਥੀ ਆ ਸ੍ਰੀ ਦਰਬਾਰ ਸਾਹਿਬ ਦੇ, ਉਹਨਾਂ ਨੇ ਕਿਹਾ ਸਰਸੇ ਵਾਲੇ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਗਈ ਆ। ਇਹ ਸਾਰਿਆਂ ਨੂੰ ਪਤਾ ਜੱਗ ਜ਼ਾਹਰ ਆ ਕਿ ਪੋਸ਼ਾਕ ਕਿੱਥੋਂ ਆਈ ਆ, ਕਿੱਥੋਂ ਸ਼੍ਰੋਮਣੀ ਕਮੇਟੀ ਨੇ ਗੋਲਕ ਦੇ ਵਿੱਚੋਂ ਇਸ਼ਤਿਹਾਰਾਂ ਦੇ ਬਾਅਦ ਜਿਹੜਾ ਰੁਪਈਆ ਦਿੱਤਾ। ਪਰ ਗਿਆਨੀ ਰਘਬੀਰ ਸਿੰਘ ਨੂੰ ਜਦੋਂ ਅਕਾਲ ਤਖਤ ਦੇ ਜਥੇਦਾਰ ਤੋਂ ਲਾਹਿਆ ਗਿਆ ਸੀ, ਉਦੋਂ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇਹਨਾਂ ਬਾਦਲਕਿਆਂ ਦੇ ਵਿੱਚ ਅੱਜ ਤੱਕ ਰਿਹਾ। ਚਲੋ ਮੈਂ ਕਹਿੰਦਾ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ ਤੇ ਧੰਨਵਾਦ ਆ ਉਹਨਾਂ ਦਾ, ਇਹਨਾਂ ਦੇ ਖਿਲਾਫ ਜਿਹੜਾ ਡਟ ਕੇ ਬੋਲਣਾ ਚਾਹੀਦਾ, ਕਿਉਂਕਿ ਇਹਨਾਂ ਨੇ ਗੁੰਡਾਗਰਦੀ ਅੱਗੇ ਕਰਨੀ ਆ। ਇਹ ਚਾਹੁੰਦੇ ਆ ਕਿ ਅਸੀਂ 2027 ਦੇ ਵਿੱਚ ਪਤਾ ਨਹੀਂ ਮੁੱਖ ਮੰਤਰੀ ਬਣ ਜਾਵਾਂਗੇ।
ਸੁਪਨੇ ਲੈਣੇ ਛੱਡ ਦਿਓ। ਤੁਸੀਂ ਪੰਜਾਬ ਦਾ ਬੇੜਾ ਗਰਕ ਕੀਤਾ, ਤੁਸੀਂ ਪੰਜਾਬ ਨੂੰ ਉਸ ਹੈਸੀਅਤ 'ਤੇ ਖੜਾ ਕਰ ਦਿੱਤਾ ਜਿੱਥੇ ਪੰਜਾਬ, ਜਿੱਥੇ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਤੇ ਨਿੱਤ ਨਿੱਤ ਬਰਬਾਦ ਹੁੰਦਾ ਹੁੰਦਾ ਤੁਸੀਂ ਕੰਗਾਲ ਤੇ ਖੜਾ ਕਰ ਦਿੱਤਾ ਪੰਜਾਬ ਨੂੰ। ਤੇ ਅੱਜ ਠਾਰਾ ਮਾਰਦੇ ਹੋ ਕਿ ਪਤਾ ਨਹੀਂ ਦੁਬਾਰਾ ਸਾਡਾ ਰਾਜ ਆ ਜਾਊਗਾ, ਪਤਾ ਨਹੀਂ ਅਸੀਂ ਕੀ ਜਿਹੜਾ ਸੋਨੇ ਦੀ ਚਿੜੀ ਬਣਾ ਦਾਂਗੇ। ਤੁਸੀਂ ਪੰਜਾਬ ਨੂੰ ਬਰਬਾਦ ਕਰਨਾ, ਹੱਥ ਬੰਨ੍ਹ ਕੇ ਬੇਨਤੀ ਆ। ਤੁਸੀਂ ਸਭ ਤੋਂ ਵੱਧ ਬਿਕਰਮ ਸਿੰਘ ਮਜੀਠੀਆ, ਜਿਹੜਾ ਬਾਦਲ, ਪ੍ਰਕਾਸ਼ ਚੰਦ ਬਾਦਲ ਸਿੱਖ ਕੌਮ ਦਾ ਬੇੜਾ ਗਰਕ ਕਰਕੇ ਗਿਆ, ਉਸ ਹਾਸੀਏ ਤੇ ਜਿਹੜਾ ਹੁਣ ਉਸੇ ਲੀਹਾਂ ਤੇ ਜਿਹੜਾ ਸੁਖਬੀਰ ਬਾਦਲ ਚੱਲ ਪਿਆ। ਕਹਿੰਦੇ ਅਸੀਂ ਭਾਜਪਾ ਦੇ ਨਾਲ ਦੁਬਾਰੇ ਯਾਰੀ ਪਾਉਣੀ ਆ। ਟੁੱਟੀ ਕਦੋਂ ਸੀ ਤੁਹਾਡੀ ਯਾਰੀ ਭਾਜਪਾ ਦੇ ਨਾਲ? RSS ਦੇ ਨਾਲ ਤੁਹਾਡੀਆਂ ਜੜ੍ਹਾਂ ਡੂੰਘੀਆਂ ਨੇ, ਤੁਹਾਡੀਆਂ ਕਰਤੂਤਾਂ ਉਹਨਾਂ ਦੇ RSS ਕੋਲ ਆ, ਤੁਹਾਡੀਆਂ ਕਰਤੂਤਾਂ BJP ਕੋਲ ਆ। ਇਸ ਕਰਕੇ ਤੁਸੀਂ ਡਰਦੇ ਮਾਰੇ ਆ। ਜਿਹੜਾ ਇੱਕ ਸਿੱਖ ਜਿਹੜਾ ਉਦੋਂ ਕਿਸਾਨ ਅੰਦੋਲਨ ਹੋਇਆ, ਉਹਦੇ ਡਰਦੇ ਮਾਰਿਆ ਤੁਸੀਂ ਜੀ ਅਸੀਂ ਪਦਵੀ ਛੱਡਤੀ, ਜਿਹੜਾ ਹਰਸਿਮਰਤ ਕੌਰ ਨੇ ਫਲਾਨਾ ਛੱਡਤਾ, ਕੁਝ ਨਹੀਂ ਛੱਡਿਆ ਤੁਸੀਂ। ਤੁਸੀਂ ਤਾਂ ਕੁਰਸੀ ਦੇ ਐਡੇ ਭੁੱਖੇ ਹੋ, ਪੰਜਾਬ ਸਾਰਾ ਮਰ ਜਾਵੇ, ਮੈਨੂੰ ਲੱਗਦਾ ਕਿ ਤੁਸੀਂ ਕੁਰਸੀ ਨਹੀਂ ਛੱਡਣੀ। ਇਸ ਕਰਕੇ ਅੱਜ ਤੁਸੀਂ ਮੱਸੀ ਵਾਂਗ ਤੜਫ ਰਹੇ ਹੋ ਕਿ ਜੀ ਸਾਡੀ ਸਰਕਾਰ ਆ ਜਾਊਗੀ। ਆਹ ਸੁਪਨੇ ਲਈ ਜਾਓ। ਕਹਿੰਦੇ ਹੁੰਦੇ ਆ ਕਿ ਸੌਣਾ ਰੂੜੀਆਂ ਤੇ ਸੁਪਨੇ ਸੀਸ ਮਹਿਲਾਂ ਦੇ, ਜਾਤ ਦੀ ਕੋੜ ਕਿੱਲੀ ਸਧੀਰਾਂ ਨਾਲ ਜੱਫੇ। ਉਹ ਗੱਲ ਹੋਈ ਪਈ ਆ ਤੁਹਾਡੀ। ਤੁਹਾਡਾ ਆਉਣ ਵਾਲਾ ਵਕਤ ਆ ਜਿਹੜਾ ਉਹ ਬੁਰਾ ਹੋਣਾਗਾ। ਤੁਹਾਨੂੰ ਲੱਗਦਾ ਕਿ ਪਤਾ ਨਹੀਂ ਸਾਡੇ ਵਿੱਚ ਜਿਹੜਾ ਬੰਦੇ ਆ ਗਏ ਆ। ਸਾਨੂੰ ਪਤਾ ਤੁਸੀਂ ਕਿਵੇਂ ਲੋਕਾਂ ਨੂੰ, ਦਿਹਾੜੀਦਾਰ ਲੋਕਾਂ ਨੂੰ ਤੁਸੀਂ 2-200, 4-400 ਰੁਪਈਆ ਲੈ ਕੇ ਜਿਹੜਾ ਆਪਦੀ ਰੈਲੀ ਦੇ ਵਿੱਚ ਲੈ ਕੇ ਆਉਣੇ ਆ। ਪਰ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਗਾ ਇਹਨਾਂ ਲੁਟੇਰਿਆਂ ਤੋਂ ਬਚਣ, ਤਾਂ ਕਿ ਜਿਹੜਾ ਸਿੱਖ ਕੌਮ ਦਾ ਇਹਨਾਂ ਨੇ ਬੇੜਾ ਗਰਕ ਕੀਤਾ, ਤਾਂ ਕਿ ਜਿਹੜਾ ਆਉਣ ਵਾਲਾ ਭਵਿੱਖ ਆ, ਆਉਣ ਵਾਲਾ ਨੌਜਵਾਨ ਆ, ਆਉਣ ਵਾਲੇ ਸਾਡੇ ਬੱਚੇ, ਆਉਣ ਵਾਲਾ ਸਾਡਾ ਭਵਿੱਖ ਆ, ਤੁਸੀਂ ਉਹਨੇ ਵੇਖਦੇ ਹੋਏ ਇਹਨਾਂ ਦਾ ਖਹਿੜਾ ਛੱਡ ਦੇਵੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਉਹ ਦੌਰ ਫੇਰ ਆਵੇ, ਤਾਂ ਫਿਰ ਤੁਸੀਂ ਆਪ ਦੇ ਜ਼ਿੰਮੇਵਾਰ ਆਪ ਹੋਵੋਗੇ, ਕਿਉਂਕਿ ਇਹਨਾਂ ਨੇ ਤੁਹਾਡੀਆਂ ਜੜ੍ਹਾਂ ਖੋਖਲਾ ਪਹਿਲਾਂ ਕੀਤੀਆਂ ਨੇ, ਪਰ ਤੁਸੀਂ ਨਹੀਂ ਸਮਝਦੇ। ਫਿਰ ਬਾਰ-ਬਾਰ ਇਹਨਾਂ ਦੇ ਮਗਰ ਲੱਗੀ ਫਿਰਦੇ, ਜਿਵੇਂ ਭੇਡ ਦੇ ਮਗਰ ਲੇਲਾ ਲੱਗਿਆ ਹੁੰਦਾ। ਇਸ ਦੇ ਮਗਰ ਤੁਸੀਂ ਆਪਣੀਆਂ ਚੌਧਰਾਂ ਵਾਸਤੇ, ਆਪਣੀਆਂ ਜਿਹੜੀਆਂ ਚੇਅਰਮੈਨੀਆਂ, ਸਰਪੰਚੀਆਂ ਜਾਂ ਹੋਰ ਮਾੜੇ ਮੋਟੇ ਲਾਲਚ ਵਾਸਤੇ ਤੁਸੀਂ ਕਿਉਂ ਪੰਜਾਬ ਦਾ ਬੇੜਾ ਗਰਕ ਕਰਨ ਤੇ ਤੁਲੇ ਹੋ ਤੁਸੀਂ? ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹਣਾ ਜਿਹੜੇ ਲੋਕ ਆਪਣੇ ਮੁਨਾਫੇ ਦੇ ਖਾਤਰ, ਮਾੜੀ ਮੋਟੀ ਚੌਂਕੀਦਾਰੀ ਦੇ ਖਾਤਰ ਇਹਨਾਂ ਮਗਰ ਜਿਹੜਾ ਕਿ ਲੱਗੇ ਫਿਰਦੇ ਆ, ਘੜੰਮ ਚੌਧਰੀ ਜਿਹੜੇ ਤੁਹਾਨੂੰ ਲੈ ਲੈ ਕੇ ਜਿਹੜਾ ਬੱਸਾਂ ਭਰ ਭਰ ਕੇ ਉੱਥੇ ਲਿਜਾਂਦੇ ਆ। ਅੱਜ ਤੁਹਾਨੂੰ ਬੱਸਾਂ ਤੇ ਲੈ ਜਾਣਗੇ, ਅੱਜ ਤੁਹਾਨੂੰ 2-200, 4-400 ਰੁਪਇਆ ਦੇ ਦੇਣਗੇ, ਤਾਂ ਅੱਗੇ ਫਿਰ ਉਦੋਂ ਬਾਅਦ ਕਰੋਗੇ ਕੀ? ਫਿਰ ਰੋਵੋਗੇ, ਫਿਰ ਪਿੱਟੋਗੇ, ਫਿਰ ਕੁਰਲਾਓਗੇ। ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਕਮੈਂਟ ਜ਼ਰੂਰ ਕਰਨੇ ਆ, ਤਾਂ ਕਿ ਜਿਹੜਾ ਇਹਨਾਂ ਦਿਨੋਂ ਦਿਨ ਜਿਹੜਾ ਇਹਨੂੰ ਲੱਗਦਾ ਕਿ ਅਸੀਂ ਫਲਾਣੇ ਨੂੰ ਲਿਆ ਕੇ ਸਟੇਜ ਦੇ ਉੱਪਰ ਜੀ, ਅਸੀਂ ਫਲਾਨਾ ਲਿਆਂਦਾ, ਅਸੀਂ ਕਬੂਤਰਬਾਜ਼ੀ ਕਰਾ ਦਾਂਗੇ, ਅਸੀਂ ਕੁੱਤੇ ਦੌੜਾਂ ਕਰਵਾ ਦਾਂਗੇ, ਅਸੀਂ ਫਲਾਨਾ ਕਰਾ ਦਾਂਗੇ, ਧਮਕਾ ਕਰਵਾ ਦਾਂਗੇ।
ਜਾਣੀ ਕਿ ਇਹਨਾਂ ਤੋਂ ਹੋਣਾ ਕੱਖ ਨਹੀਂ, ਇਹਨਾਂ ਨੂੰ ਸੁਪਨੇ ਲੈ ਲੈਣ ਦੇ। ਤੇ ਮੈਂ ਲੋਕਾਂ ਨੂੰ ਕਹਿਣਾਗਾ ਕਿ ਤੁਸੀਂ ਆਪਣਾ ਪੰਜਾਬ ਸਮਝਦੇ ਹੋਏ ਇਹਨਾਂ ਤੋਂ ਦੁਬਾਰੇ ਨਾ ਕਿਤੇ ਤੁਸੀਂ ਅੱਕ ਬੀਜ ਬੈਠੋ ਕਿਤੇ, ਫਿਰ ਪਛਤਾਓਗੇ। ਫਿਰ ਉਹ ਜੜ੍ਹਾਂ ਨੇ ਜਿਹੜੀਆਂ ਜੇਕਰ ਇਹਨਾਂ ਦੀਆਂ ਲਾ ਦਿੱਤੀਆਂ ਦੁਬਾਰੇ ਤੁਸੀਂ, ਫਿਰ ਤੁਸੀਂ 5 ਸਾਲਾਂ ਦੇ ਲਈ ਪਛਤਾਉਣਾਗਾ। ਫਿਰ ਤੁਸੀਂ ਕਹਿਣਾਗਾ ਜੀ ਸਾਥੋਂ ਫਲਾਣੇ ਨੇ ਵੋਟ ਪਵਾ ਲਈ, ਧੌਂਕੇ ਨੇ ਵੋਟ ਪਵਾ ਲਈ ਆ। ਤੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਆਪਣੇ ਕਮੈਂਟ ਜਰੂਰ ਲਿਖਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।